ਇਹਦੇ ਚੋਂ ਕੋਈ ਨਹੀਂ ਪੁੱਛਣਗੇ ਵੀ 10 ਲੱਖ ਕਾਰਡ ਜਿਹੜੇ ਕੱਟੇ ਗਏ ਨੇ, ਉਹਨੂੰ ਕਦੋਂ ਤੋਂ ਮਿਲਣ ਲੱਗ ਜੁਨਾ। ਬੰਗਾਲ 'ਚ ਮਮਤਾ ਬੈਨਰਜੀ ਨੇ ਕਹਿਤਾ, ਫਿਰ ਤੁਸੀਂ ਕੀ ਕਹੋਗੇ ਹੁਣ? कितनी बार कहलाओगे मेरे से ये? देश में ਪੰਜਾਬ ਬਣੇਗਾ ਹੀਰੋ। 2024 में लोकसभा चुनाव में आम आदमी पार्टी के पक्ष में 13-0। मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਆਂ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ। देखो, ये तो उनका काम है, ये ममता बनर्जी नहीं, कोई बात नहीं, वो हो सकता है कोई उनके साथ बातचीत चल रही हो उस लेवल पे, लेकिन पंजाब में हम ऐसा नहीं करने वाले। पंजाब में कांग्रेस से हमारा कोई। हाँ, 26 ਜਨਵਰੀ ਦੀਆਂ ਝਾਕੀਆਂ ਪਹੁੰਚ ਗਈਆਂ ਜੀ, ਲੁਧਿਆਣਾ ਪਹੁੰਚ ਗਈਆਂ। 26 ਜਨਵਰੀ ਦੀਆਂ ਜਿਹੜੀਆਂ ਝਾਕੀਆਂ ਨੇ ਬਕਾਇਦਾ ਨਿਕਲਣਗੀਆਂ। ਸਾਡਾ ਸ਼ਹੀਦਾਂ ਦਾ ਸਾਡਾ ਵਿਰਸਾ, ਸਾਡਾ ਮਾਈ ਭਾਗੋ ਜੀ ਦਾ ਜਿਹੜਾ ਉਹਨਾਂ ਦਾ ਇਤਿਹਾਸ ਤੇ ਨਾਲ ਪੰਜਾਬ ਦਾ ਕਲਚਰ, ਉਹ ਝਾਕੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ 26 ਜਨਵਰੀ ਨੂੰ ਦਿਖਾਈਆਂ ਜਾਣਗੀਆਂ ਤੇ 26 ਜਨਵਰੀ ਤੋਂ ਬਾਅਦ ਉਹਨਾਂ ਝਾਕੀਆਂ ਨੂੰ ਅਲੱਗ-ਅਲੱਗ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ ਭੇਜਿਆ ਜਾਊ। ਉਹ ਕਰ ਲਾਂਗੇ, ਉਹ ਤਾਂ ਅਸੀਂ ਫਿਲਹਾਲ ਸਕੀਮ ਲਾਗੂ ਕਰ ਰਹੇ ਹਾਂ ਤੇ ਉਹ ਪ੍ਰਾਈਜ਼ ਮਨੀ ਵੀ ਉਹਦੇ ਵਿੱਚ ਡਿਕਲੇਅਰ ਕਰਾਂਗੇ ਸਾਰੇ। ਦੇਖੋ, 26 ਜਨਵਰੀ ਨੂੰ ਇੱਕ ਹੋਰ ਤੁਹਾਨੂੰ ਬਹੁਤ ਮਤਲਬ ਅਹਿਮ ਜਾਣਕਾਰੀ ਦੇ ਦੇਣਾ। 26 ਜਨਵਰੀ ਤੋਂ ਬਾਅਦ, ਯਾਨੀ ਕਿ ਪਰਸੋਂ ਤੋਂ ਬਾਅਦ, ਪੰਜਾਬ ਦੇ ਸਾਰੇ ਸਬ ਡਿਵੀਜ਼ਨਲ, ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ, ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ, ਕੋਈ ਵੀ ਦਵਾਈ ਹੋਵੇ, ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣਗੀਆਂ। ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ। ਜੇ ਲਿਖ ਸਕਦਾ ਕਿ ਉਹਦੇ ਕੋਲ ਹੈ ਨਹੀਂ, ਬਾਹਰੋਂ ਦਵਾਈ ਮੰਗਾਉਣੀ ਪੈ ਰਹੀ ਹੈ, ਡਾਕਟਰ ਆਪ ਬਾਹਰੋਂ ਲੈ ਕੇ ਆਵੇ, ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ, ਕਿਉਂਕਿ ਲੁੱਟ ਉਦੋਂ ਹੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚੋਂ। ਤੇ ਸਾਰੇ ਹਸਪਤਾਲਾਂ 'ਚ ਐਕਸ-ਰੇ ਤੇ ਅਲਟਰਾਸਾਊਂਡ, ਇਹ ਜਿਹੜੀਆਂ ਫੈਸਿਲਿਟੀਆਂ ਨੇ ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ। ਕਈ ਜਗ੍ਹਾ ਤੇ ਜੇ ਨਹੀਂ ਮਸ਼ੀਨ ਹੈਗੀ, ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸ-ਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ, ਗਵਰਨਮੈਂਟ ਪੇ ਕਰੂਗੀ, ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੋਕਿਆ ਰਹੇ ਕਿ ਐਕਸ-ਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਊਂਡ ਨਹੀਂ ਹੋਇਆ ਟਾਈਮ ਤੇ। ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ 26 ਜਨਵਰੀ ਨੂੰ ਦੀ ਰਸਮੀ ਤੌਰ ਤੇ ਹੋ ਜੂਗੀ। ਅੱਜ ਮੈਂ ਤੁਹਾਨੂੰ ਗੈਰ ਰਸਮੀ ਤੌਰ ਤੇ ਦੱਸਤਾ। ਨਹੀਂ ਆ ਰਹੀ। ਉਹ ਤਾਂ ਫਿਰ ਆਰਡੀਐਫ ਦੇ ਵੀ ਰੁਕੇ ਪਏ ਨੇ ਜੀ, ਉਹ ਤਾਂ ਜੀਐਸਟੀ ਦੇ ਵੀ ਰੋਕ ਲੈਂਦੇ ਨੇ ਜੀ। ਉਹ ਤਾਂ ਮਤਲਬ ਕਦੇ ਕਹਿੰਦੇ ਨੇ ਇਹਦੇ ਚੋਂ ਤੁਹਾਨੂੰ 200 200 ਕਰੋੜ ਘੱਟ ਦੇਵਾਂਗੇ। ਉਹ ਤਾਂ ਇਸੇ ਕੰਮ ਤੇ ਲੱਗੇ ਹੋਏ ਨੇ। ਪੰਜਾਬ ਨੂੰ ਅਸੀਂ ਆਪਦੇ ਪੈਰਾਂ ਸਿਰ ਕਰਨਾ ਹੈ, ਅਸੀਂ ਉੱਧਰ ਥੋੜੀ ਦੇਖੀ ਜਾਣਾ ਕੱਲਾ ਦਿੱਲੀ ਵਾਲੀ ਕਿ ਲਿਆਓ ਜੀ, ਲਿਆਓ ਜੀ। ਸੋ ਪੰਜਾਬ ਇੰਨਾ ਹੈਗਾ ਕਾਬਲ ਕਿ ਪੈਰਾਂ ਸਿਰ ਖੜਾ ਹੋ ਕੇ, ਕਿਉਂਕਿ ਪੰਜਾਬ ਤਾਂ ਫੂਡ ਬਾਉਲ ਹੈ ਦੇਸ਼ ਦੀ। 182 ਲੱਖ ਮੀਟ੍ਰਿਕ ਟਨ ਅਸੀਂ ਝੋਨਾ ਜਿਹੜਾ ਚਾਵਲ ਪੈਦਾ ਕਰਕੇ ਦਿੰਦੇ ਹਾਂ ਉਹਨਾਂ ਨੂੰ, ਦਾਲਾਂ ਅਸੀਂ ਪੈਦਾ ਕਰਕੇ ਦਿੰਦੇ ਹਾਂ, ਮੱਕੀ ਅਸੀਂ ਪੈਦਾ ਕਰਕੇ ਦਿੰਦੇ ਹਾਂ, ਗੰਨਾ ਅਸੀਂ ਪੈਦਾ ਕਰਕੇ ਦਿੰਦੇ ਹਾਂ। ਤੇ ਗੰਨੇ ਵਾਲੀ ਜਿਹੜਾ ਰੇਟ ਦਾ ਜਿਹੜਾ ਵਧਾਇਆ ਸੀਗਾ, ਉਹਨੂੰ ਵੀ ਕੈਬਨਿਟ ਦੀ ਅੱਜ ਰਸਮੀ ਮਨਜ਼ੂਰੀ ਮਿਲ ਗਈ। ਜਿਹੜਾ ਗੰਨੇ ਦਾ ਰੇਟ ਜਿਹੜਾ 391 ਰੁਪਏ ਕੀਤਾ ਸੀਗਾ, ਉਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੈਬਨਿਟ ਵੱਲੋਂ ਹੋ ਗਿਆ। ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਅਹਿਮ ਫੈਸਲੇ ਆ ਰਹੇ ਨੇ। ਤੇ ਇੱਕ ਤੀਰਥ ਯਾਤਰਾ ਸਕੀਮ ਦੇ ਵਿੱਚ ਸਾਨੂੰ ਥੋੜਾ ਜਿਹਾ ਖੁਸ਼ਖਬਰੀ ਇਹ ਮਿਲੀ ਹੈ ਕਿ ਰੇਲਵੇ ਸਾਨੂੰ ਇੰਜਣ ਦੇਣ ਨੂੰ ਤਿਆਰ ਹੋ ਗਿਆ। ਤੇ ਅਸੀਂ ਕਿਹਾ ਚਲੋ ਜੇ ਟਾਈਮ ਤੇ ਮੰਨਦੇ ਨੇ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਚਲੋ ਇਹ ਤਾਂ ਦੁਪਹਿਰੇ ਹੀ ਆਉਣ ਨੂੰ ਫਿਰਦੇ ਆ, ਤਾਂ ਕੋਈ ਗੱਲ ਨਹੀਂ ਆ, ਹਜੇ ਤਾਂ ਸ਼ਾਮ ਹੋਈ ਨਹੀਂ ਸੀ। ਨਹੀਂ, ਇੰਜਣ ਨਾਲ ਗੱਡੀ ਵੀ ਦੇਣ।